ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੇਦਾਂ 'ਚ ਅਸ਼ਵ ਦਾ ਅਰਥ ਸ਼ਕਤੀ ਮੰਨਿਆ ਗਿਆ ਹੈ। ਅਸ਼ਵਮੇਧ ਯੱਗ ਯਾਨੀ ਘੋੜੇ ਦੀ ਬਲੀ। ਪਰ ਜਿਵੇਂ ਕਿ ਅਸ਼ਵਮੇਧ ਕਿਹਾ ਹੈ, ਯਾਨੀ ਕਿ ਘੋੜੇ ਦੀ ਬਲੀ, ਮੇਧ ਯਾਨੀ ਮਾਰ ਦੇਣਾ, ਔਰ ਇਸ ਯੱਗ ਲਈ ਘੋੜਾ ਵੀ ਚਿੱਟਾ ਹੋਣਾ ਚਾਹੀਦਾ। ਇਹ ਯੱਗ ਸੰਤਾਨ ਉਤਪਤੀ ਵਾਸਤੇ ਜਾਂ ਚੱਕਰਵਰਤੀ ਰਾਜਾ ਹੋਣ ਲਈ ਕੀਤਾ ਜਾਂਦਾ ਸੀ। 1803 ਨੰਬਰ ਦੇ ਸ਼ਲੋਕ ਦੇ ਵਿੱਚ ਵੀਰ ਮਰੁਦਗਣ ਦੀ ਉਪਮਾ ਕੀਤੀ ਗਈ ਹੈ। ਔਰ ਜਦੋਂ ਅਸ਼ਵਮੇਧ ਯੱਗ ਕੀਤਾ ਜਾਂਦਾ ਸੀ ਤਾਂ ਇਤਰ ਫੁਲੇਲ ਤੇ ਅਯਾਸ਼ੀ ਤੇ ਇਸ਼ਰਤ ਦੇ ਸਮਾਨ ਦੀ ਵੀ ਮੰਗ ਕੀਤੀ ਜਾਂਦੀ ਸੀ। ਹੁਣ 1803 ਨੰਬਰ ਦੇ ਸ਼ਲੋਕ ਦੇ ਵਿੱਚ ਕਿਹਾ ਗਿਆ ਕਿ ਹੇ ਵੀਰ ਮਰੂਦਗਣ, ਜਦ ਤੁਸੀਂ ਸੋਮਰਸ ਦਾ ਉਪਯੋਗ ਕਰ ਮੰਤਰ ਉਚਾਰਨ ਕਰਦੇ ਹੋ ਤਾਂ ਯਾਚਕ ਦੀ ਸਿਹਤਮੰਦ, ਨਵੀਂ ਤੇ ਜਵਾਨ ਇਸਤਰੀ ਨੂੰ ਵੀ ਯੱਗ 'ਚ ਲੈ ਆਉਂਦੇ ਹੋ। ਹੁਣ 1827 ਨੰਬਰ ਦੇ ਸ਼ਲੋਕ ਦੇ ਵਿੱਚ ਇੰਦਰ ਦਾ ਕਥਨ ਹੈ ਕਿ ਜੋ ਅੱਜ ਆਪ ਕੋਲ ਹੈ, ਹੋ ਸਕਦਾ ਉਹ ਕੱਲ੍ਹ ਨੂੰ ਨਾ ਹੋਵੇ, ਤੇ ਜੋ ਅੱਜ ਆਪ ਕੋਲ ਨਹੀਂ ਹੈ, ਉਹ ਕੱਲ੍ਹ ਵੀ ਪ੍ਰਾਪਤ ਕਿਵੇਂ ਹੋ ਸਕਦਾ? ਜੋ ਵਾਪਰਿਆ ਹੀ ਨਹੀਂ, ਉਸ ਦੀ ਖਬਰ ਕਿਵੇਂ ਹੋ ਸਕਦੀ ਹੈ? ਜੇ ਅਸੀਂ ਮਨ 'ਚ ਕੋਈ ਸੰਕਲਪ ਕਰ ਵੀ ਲਈਏ ਕਿਸੇ ਦੂਸਰੇ ਪ੍ਰਤੀ, ਤਾਂ ਦੂਸਰੇ ਦਾ ਮਨ ਤਾਂ ਚਲਾਏਮਾਨ ਹੈ ਤੇ ਬਦਲ ਵੀ ਸਕਦਾ ਹੈ, ਯਾਨੀ ਵੱਸ 'ਚ ਕਰਨਾ ਮੁਸ਼ਕਲ ਹੈ। 1828 ਨੰਬਰ ਦੇ ਸ਼ਲੋਕ ਵਿੱਚ ਇੰਦਰ ਅਗਸਤਯ ਦਾ ਕਤਲ ਕਰਨਾ ਚਾਹੁੰਦਾ ਹੈ, ਕਿਉਂਕਿ ਉਹ ਪਿੱਤਰ ਹੋਣ ਦੇ ਬਾਵਜੂਦ ਅਪਮਾਨ ਕਰਦਾ ਹੈ ਇੰਦਰ ਦਾ ਤੇ ਉਹਨੂੰ ਯੱਗ 'ਚੋਂ ਬਣਦਾ ਉਸ ਦਾ ਭਾਗ ਨਹੀਂ ਦਿੰਦਾ। ਅਗਸਤਿਆ ਮਿੰਨਤਾਂ ਕਰਦਾ ਹੈ ਜਾਨ ਬਖਸ਼ੀ ਲਈ। ਤੇ 1845 ਨੰਬਰ ਦੇ ਸ਼ਲੋਕ ਦੇ ਵਿੱਚ, ਸ਼ਲੋਕ ਨੰਬਰ 1845, ਲੋਕਾਂ ਨੂੰ ਇੰਦਰ ਦੀ ਭਗਤੀ ਕਰਨ ਲਈ ਪੁਰੋਹਿਤ ਪ੍ਰੇਰਿਤ ਕਰਦੇ ਨੇ, ਕਿਉਂਕਿ ਇੰਦਰ ਹੀ ਵਰਖਾ ਕਰਦਾ ਹੈ ਤੇ ਪਰਲੋ ਸਮੇਂ ਵਰਖਾ ਨੇ ਹੀ ਧਰਤੀ ਨੂੰ ਜਲਮਗਨ ਕਰਨਾ। ਸੋ ਪੰਡਤ ਕਹਿ ਰਹੇ ਨੇ ਕਿ ਇੰਦਰ ਦੇ ਪੈਰ ਫੜੋ ਜੇ ਬਚਣਾ। 1878 ਨੰਬਰ ਦੇ ਸ਼ਲੋਕ ਦੇ ਵਿੱਚ, 1878, ਪੰਡਤ ਸੋਮਰਸ ਦੀ ਮਹਿਮਾ ਗਾਇਨ ਕਰਦਿਆਂ ਆਖ ਰਹੇ ਨੇ ਕਿ ਇਸ ਵਿੱਚ ਅਸੀਂ ਤਾਕਤਵਰ ਪਦਾਰਥ ਮਿਕਸ ਕੀਤੇ ਨੇ ਅਤੇ ਇੰਦਰ ਦੇਵ ਜੀ, ਆਪ ਆ ਕੇ ਭੋਗ ਲਾਓ। 1886 ਨੰਬਰ ਦੇ ਸ਼ਲੋਕ ਦੇ ਵਿੱਚ ਪੰਡਤ ਆਖਦੇ ਨੇ ਕਿ ਸਿਰਫ ਰਿਸ਼ਟ ਪੁਸ਼ਟ ਤੇ ਜਵਾਨ ਲੋਕਾਂ ਨੂੰ ਆਪਣੀਆਂ ਇਸਤਰੀਆਂ ਕੋਲ ਜਾਣਾ ਚਾਹੀਦਾ। 1887 ਦੇ ਵਿੱਚ ਪੰਡਤ ਆਖਦੇ ਨੇ, ਪ੍ਰਭੂ ਨੇ ਸ੍ਰੇਸ਼ਟ ਪੁਰਸ਼ਾਂ ਨੂੰ ਹੀ ਇਸਤਰੀਆਂ ਪ੍ਰਦਾਨ ਕੀਤੀਆਂ ਨੇ ਤਾਂ ਕਿ ਵਧੀਆ ਪੁਰਸ਼ ਪੈਦਾ ਹੋ ਸਕਣ। 1898 ਨੰਬਰ ਦੇ ਸ਼ਲੋਕ ਦੇ ਵਿੱਚ ਵਪਾਰੀ ਲੋਕਾਂ ਦੀ ਭੰਡੀ ਕਰਦੇ ਹੋਏ ਪੰਡਤ ਗੁੱਸਾ ਕਰਦੇ ਨੇ ਕਿ ਵਪਾਰੀ ਕੰਜੂਸ ਨੇ, ਯੱਗ ਨਹੀਂ ਕਰਾਉਂਦੇ, ਉਹ ਲੋਕਾਂ ਦਾ ਭਲਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜੇ ਯੱਗ ਨਹੀਂ ਕਰਾਉਣਗੇ ਤਾਂ ਪੰਡਤਾਂ ਨੂੰ ਦਾਨ ਦਕਸ਼ਣਾ ਕਿੱਥੋਂ ਮਿਲੂਗੀ? ਇਸ ਲਈ ਉਹ ਪੰਡਤ ਵਪਾਰੀਆਂ ਦੀ ਕਾਫੀ ਲਾਹ ਪਾ ਕਰ ਰਹੇ ਨੇ। ਤੇ 1933 ਚ ਨੰਬਰ ਦੇ ਸ਼ਲੋਕ 'ਚ ਆਖਿਆ ਗਿਆ ਕਿ ਪ੍ਰਿਥਵੀ ਤਾਂ ਅਵਿਨਾਸ਼ੀ ਹੈ, ਇਹ ਕਦੇ ਖਤਮ ਨਹੀਂ ਹੋ ਸਕਦੀ। 1969 ਨੰਬਰ ਦੇ ਸ਼ਲੋਕ 'ਚ ਉੱਤਮ ਸਰੂਪ ਰਾਤਰੀ ਤੇ ਊਸ਼ਾ ਦੇਵੀ ਨੂੰ ਵੀ ਨਿਮੰਤਰਣ ਦਿੱਤਾ ਗਿਆ ਹੈ। ਫਿਰ 1971 ਨੰਬਰ ਦੇ ਸ਼ਲੋਕ 'ਚ ਭਾਰਤੀ ਦੇਵੀ, ਇੱਛਾ, ਸਰਸਵਤੀ ਦੇਵੀ ਨੂੰ ਵੀ ਯੱਗ 'ਚ ਆਉਣ ਦੀ ਬੇਨਤੀ ਕੀਤੀ ਗਈ ਹੈ। 1794 ਨੰਬਰ ਦੇ ਸ਼ਲੋਕ ਦੇ ਵਿੱਚ ਬ੍ਰਹਸਪਤੀ ਦੇਵ ਸ੍ਰਿਸ਼ਟੀ ਦੇ ਰਚਨਾ ਕਰਨ ਵਾਲੇ ਨੇ, ਇਹ ਪੰਡਤ ਦੱਸ ਰਹੇ ਨੇ। 1987 ਨੰਬਰ ਦੇ ਸ਼ਲੋਕ 'ਚ ਪੁਰੋਹਿਤ ਆਖ ਰਹੇ ਨੇ ਕਿ ਹੇ ਇੰਦਰ, ਅਗਨੀਦੇਵ, ਆਪ ਕਦੀ ਵੀ ਹੰਕਾਰੀਆਂ ਦੀ ਮਦਦ ਨਹੀਂ ਕਰਦੇ ਅਤੇ ਨਾ ਹੀ ਤੁਸੀਂ ਵੈਸ਼ਨੂਆਂ ਨੂੰ ਮੂੰਹ ਲਾਉਂਦੇ ਹੋ, ਸਗੋਂ ਸਿਰਫ ਤੇ ਸਿਰਫ ਸੋਮਰਸ ਪੀਣ ਵਾਲਿਆਂ ਦੀ ਹੈਲਪ ਕਰਦੇ ਹੋ। ਇਹ ਸੋਮਰਸ ਤਾਕਤ ਬਖਸ਼ਦਾ ਹੈ, ਮਹਾਨ ਬਣਾਉਂਦਾ ਹੈ ਤੇ ਜੂਆਂ, ਖਟਮਲਾਂ, ਮੱਛਰਾਂ ਆਦਿ ਦਾ ਨਾਸ਼ ਕਰਦਾ ਹੈ। ਅੱਜ ਲਈ ਇੰਨਾ ਹੀ। ਸਭ ਨੂੰ ਸਤਿ ਸ੍ਰੀ ਅਕਾਲ। ਗਲਤੀਆਂ ਲਈ ਮੁਆਫੀ ਦੇਣੀ ਜੀ। ਆਸ ਕਰਦੇ ਹਾਂ ਹਮੇਸ਼ਾ ਸਾਥ ਦਿੰਦੇ ਰਹੋਗੇ। ਸਭ ਦਾ ਭਲਾ, ਸਭ ਦੀ ਖੈਰ। ਰਿਗਵੇਦ ਦਾ ਪਹਿਲਾ ਭਾਗ ਸਮਾਪਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1787। हे देव, जो धन का अहंकार करने वाले पापी वृद्ध बैल के समान जीवित हैं, आप उन दुर्बुद्ध गृहस्थों को ऐश्वर्य नहीं देते। हे बृहस्पति देव, आप सोमपान करने वालों पर ही अपनी कृपा बरसाते हैं।